Nabha ਦੇ ਪਿੰਡ ਮਹਿਸ ਤੋਂ ਸਾਹਮਣੇ ਆਇਆ ਇਹ ਮਾਮਲਾ ਬਹੁਤ ਹੀ ਦਰਦਨਾਕ ਹੈ, ਜਿੱਥੇ ਗਣਤੰਤਰ ਦਿਵਸ ਨੂੰ ਲੈ ਕੇ ਬੱਚਿਆਂ ਨੂੰ ਛੁੱਟੀ ਸੀ, ਉਹ ਖੇਡ ਰਹੇ ਸੀ, ਮੌਜ ਕਰ ਰਹੇ ਸੀ ਤੇ ਛੱਬੀ ਜਨਵਰੀ ਦੀ ਇਹ ਛੁੱਟੀ ਇੱਕ ਦਸ ਸਾਲ ਦੇ ਬੱਚੇ ਧੀਰਜ ਲਈ ਮੌਤ ਬਣ ਕੇ ਆਈ, ਜਿੱਥੇ ਉਹ ਬੱਚੇ ਨੂੰ ਅਵਾਰਾ ਕੁੱਤਿਆਂ ਨੇ ਨੋਚ-ਨੋਚ ਖਾ ਲਿਆ। ਆ ਸਾਹਮਣੇ ਕੱਪੜੇ ਨਾਲ ਢਕੀ ਉਸ ਦੀ ਲਾਸ਼ ਪਈ ਹੈ ਤੇ ਮੌਕੇ ਤੇ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਦੇ ਪਰਿਵਾਰ ਵਾਲੇ ਕਿਵੇਂ ਹੰਝੂ ਵਹਾ ਰਹੇ ਨੇ। ਅਸਲ 'ਚ ਦਸ ਸਾਲ ਦਾ ਧੀਰਜ ਆਪਣੇ ਦੋਸਤਾਂ ਨਾਲ ਪਤੰਗਬਾਜ਼ੀ ਕਰਦੇ ਕਰਦੇ ਘਰ ਤੋਂ ਥੋੜਾ ਦੂਰ ਚਲਾ ਗਿਆ ਸੀ, ਜਿੱਥੇ ਅਵਾਰਾ ਕੁੱਤੇ ਆਏ ਤੇ ਉਸ ਨੂੰ ਘੜੀਸ ਕੇ ਆਪਣੇ ਨਾਲ ਲੈ ਗਏ ਤੇ ਨੋਚ ਖਾਧਾ। ਉੱਥੇ ਹੀ ਪਿੰਡ ਵਾਲਿਆਂ ਮੁਤਾਬਕ ਇਹ ਕੋਈ ਪਹਿਲੀ ਘਟਨਾ ਨਹੀਂ ਹੈ ਤੇ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਹੀ ਨਹੀਂ।
ਕੋਈ ਪਹਿਲੀ ਵਾਰੀ ਨਹੀਂ ਹੋਇਆ ਜੀ, ਪਹਿਲਾਂ ਵੀ ਇੱਥੇ ਇਸੇ ਜਗ੍ਹਾ ਤੇ ਇਸੇ ਜਗ੍ਹਾ ਤੇ ਹੀ ਨਾ ਇਹ ਰਹਿੰਦੇ ਨੇ, ਲੇਬਰ ਦਾ ਕੰਮ ਕਰਦੇ ਨੇ ਭੱਠੇ ਵਾਲੇ, ਭੱਠੇ ਤੇ ਤੇ ਇਹਨਾਂ ਦੇ ਬੱਚੇ ਇੱਧਰ ਨਾਲ ਖੇਡਣ ਚਲੇ ਜਾਂਦੇ ਨੇ, ਨਾਲ ਹੀ ਖੇਡਣ ਚਲੇ ਗਏ ਬਾਹਰਲੀ ਸਾਈਡ ਬਾਬੇ ਜੱਖ ਵਾਲੇ ਪੈਸੇ ਤੇ। ਜਿਹੜੇ ਥੂਹੀ ਪਿੰਡ ਦੇ ਹੱਡਾ ਰੋੜੀ ਹੈ, ਉਹਨਾਂ ਉੱਥੋਂ ਕੁੱਤੇ ਅਵਾਰਾ ਬੜੇ ਖਰਾਬ ਕੁੱਤੇ ਨੇ, ਉਹ ਕੁੱਤੇ ਨੇ ਪਹਿਲਾਂ ਵੀ ਇੱਕ ਬੱਚਾ ਨੋਚ ਕੇ ਖਾ ਲਿਆ, ਉਹਦਾ ਵੀ ਕੁਛ ਨਹੀਂ ਬਣਿਆ। ਇਹ ਵੀ ਬੱਚਾ ਬੁਰੀ ਤਰ੍ਹਾਂ ਨੋਚ ਨੋਚ ਕੇ ਖਾ ਲਿਆ, ਬੜੀ ਬੁਰੀ ਤਰ੍ਹਾਂ, ਤੇ ਬੱਚਾ ਉੱਥੇ ਮੌਕੇ ਤੇ ਦਮ ਤੋੜ ਗਿਆ।
ਤੇ ਪ੍ਰਸ਼ਾਸਨ ਨੂੰ ਚਾਹੀਦਾ, ਦੂਜੀ ਵਾਰ ਘਟਨਾ ਹੋਈ ਹੈ, ਇਹਨੂੰ ਨਕੇਲ।
ਹਾਂ, ਪ੍ਰਸ਼ਾਸਨ ਨੂੰ ਚਾਹੀਦਾ, ਪਹਿਲਾਂ ਵੀ ਪ੍ਰਸ਼ਾਸਨ ਨੇ ਬਹੁਤ ਭਰੋਸਾ ਦਿੱਤਾ ਸੀ ਵੀ ਇਹਦਾ ਵੀ ਹੱਲ ਕੀਤਾ ਜਾਏਗਾ, ਕੋਈ ਕੋਈ ਮਤਲਬ ਕੋਈ ਹੱਲ ਨਹੀਂ ਹੋਇਆ। ਇਹ ਪ੍ਰਸ਼ਾਸਨ ਤੱਕ ਅਸੀਂ ਮੰਗ ਕਰਦੇ ਹਾਂ ਵੀ ਇਹਦਾ ਕੋਈ ਨਾ ਕੋਈ ਠੋਸ ਹੱਲ ਹੋਣਾ ਚਾਹੀਦਾ, ਜਿਹੜੇ ਇਹ ਘਟਨਾ ਵਾਪਰਦੀਆਂ ਨੇ ਨਾ ਵਾਪਰਨ।
ਅੱਜ ਛੁੱਟੀ ਆ, ਉੱਥੇ ਖੇਡਣ ਜਾ ਰਿਹਾ ਸੀ ਉਹ, ਤੇ ਹੁਣ ਕੁੱਤੇ ਨੇ ਜਾਂ ਤਾਂ ਹੁਣ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਵੀ ਇਹਨਾਂ ਕੁੱਤਿਆਂ ਦਾ ਕੋਈ ਹੱਲ ਹੋਵੇ। ਪਹਿਲਾਂ ਛੇ ਮਹੀਨੇ ਪਹਿਲਾਂ ਹੋ ਕੇ ਪਹਿਲਾਂ ਹਟਿਆ ਕੰਮ, ਉਹ ਵੀ ਕੁੱਤੇ ਉਦਾਂ ਹੀ ਉਦੋਂ ਸਗੋਂ ਪੂਰਾ ਤਗੜੇ ਹੀ ਹੋਏ ਨੇ, ਮਾੜੇ ਨਹੀਂ ਹੋਏ। ਹੁਣ ਫੇਰ ਉਹੀ ਸਿਸਟਮ ਹੋਇਆ ਦੁਬਾਰਾ ਸਾਹਮਣੇ।
ਕਾਬਿਲੇ ਗੌਰ ਹੈ ਕਿ ਠੀਕ ਇਸੇ ਥਾਂ ਤੇ ਕਰੀਬ ਛੇ ਮਹੀਨੇ ਪਹਿਲਾਂ ਅਵਾਰਾ ਕੁੱਤਿਆਂ ਨੇ ਇੱਕ ਹੋਰ ਛੋਟੇ ਬੱਚੇ ਨੂੰ ਨੋਚ ਕੇ ਉਸ ਦੀ ਜਾਨ ਲੈ ਲਈ ਸੀ। ਪਿੰਡ ਵਾਲੇ ਇਸ ਦੀ ਸ਼ਿਕਾਇਤ ਵੀ ਕਰ ਚੁੱਕੇ ਨੇ, ਪਰ ਇਹਨਾਂ ਅਵਾਰਾ ਖੁਖਾਰ ਹੋਏ ਕੁੱਤਿਆਂ ਵੱਲ ਪ੍ਰਸ਼ਾਸਨ ਦਾ ਕੋਈ ਧਿਆਨ ਹੀ ਨਹੀਂ ਤੇ ਲਗਾਤਾਰ ਇਹਨਾਂ ਕੁੱਤਿਆਂ ਦੇ ਹਮਲੇ ਵੱਧਦੇ ਜਾ ਰਹੇ ਨੇ, ਬੱਚੇ ਮਰ ਰਹੇ ਨੇ ਤੇ ਲੋਕ ਜ਼ਖਮੀ ਹੋ ਰਹੇ ਨੇ। Nabha ਤੋਂ ਹਰਮੀਤ ਮਾਨ ਦੀ ਰਿਪੋਰਟ, Daily Post Punjabi.
ਰਾਤ ਇੰਤਜ਼ਾਰ ਕਰਨ ਲਾਗ ਰਹੀ ਸੈ। ਤਿਆਰ ਮੈਂ ਟੱਟੂ ਹੋਵਾਂ, ਸ਼ੀਸ਼ਾ ਹੈ ਨਹੀਂ ਪੱਗ ਬੰਨਣ ਨੂੰ।
और इसने थारी पंजाबी में के बोला?
ਇਸੇ ਫਰੰਟ ਮਿਰਰ ਕਹਤੇ ਹੈ। ਆ ਪਿੱਛੇ ਦੇ ਪੇਜ ਵਾਸਤੇ ਛੋਟਾ ਸ਼ੀਸ਼ਾ ਚਾਹੀਦਾ ਹੈ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।